ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ One Nation One Election ਲਾਗੂ ਕਰੇਗੀ ਸਰਕਾਰ। ਸਰਕਾਰ 2029 ਤੋਂ ਪਹਿਲਾਂ One Nation One Election ਲਾਗੂ ਕਰ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਸੇ ਕਾਰਜਕਾਲ ਦੇ ਵਿੱਚ ਬਿੱਲ ਲਿਆਵੇਗੀ NDA ਸਰਕਾਰ। Kovind Committee ਨੇ One Nation One Election ਤੇ ਸਿਫਾਰਿਸ਼ ਦਿੱਤੀ ਹੈ। 2029 ਤੋਂ ਸ਼ੁਰੂ ਹੋ ਸਕਦਾ ਹੈ One Nation One Election, ਕਿਉਂਕਿ ਲਗਾਤਾਰ ਇਸ ਤੇ ਕੰਮ ਕੀਤਾ ਜਾ ਰਿਹਾ ਹੈ। Kovind Committee ਨੇ One Nation One Election ਤੇ ਜੋ ਕਿ ਸਿਫਾਰਿਸ਼ ਦਿੱਤੀ ਹੈ, ਸਿਫਾਰਿਸ਼ ਇਸ ਦੌਰਾਨ ਕੀਤੀ ਗਈ ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ One Nation One Election ਸਰਕਾਰ ਲਾਗੂ ਕਰੇਗੀ। ਸਰਕਾਰ 2029 ਤੋਂ ਪਹਿਲਾਂ One Nation One Election ਲਾਗੂ ਕਰੇਗੀ। ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ, ਵੱਡੀ ਖਬਰ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। Kovind Committee ਨੇ One Nation One Election ਤੇ ਇਹ ਸਿਫਾਰਿਸ਼ ਦਿੱਤੀ, ਕਿਉਂਕਿ ਇਹ ਲਗਾਤਾਰ ਆਪਣੇ ਆਪ ਦੇ ਵਿੱਚ ਡਿਬੇਟ ਦਾ ਵਿਸ਼ਾ ਹੈ ਕਿ ਜਦੋਂ ਵਾਰ-ਵਾਰ ਵਿਧਾਨ ਸਭਾ, ਲੋਕ ਸਭਾ ਚੋਣਾਂ ਹੁੰਦੀਆਂ ਨੇ ਤਾਂ ਕਈ ਵਾਰ ਜਿਹੜਾ ਕਿ ਚੋਣ ਜਾਬਤਾ ਲਾਗੂ ਹੁੰਦਾ ਹੈ, ਇਸ ਦੇ ਵਿਚਾਲੇ ਸੂਬਿਆਂ ਦਾ ਵਿਕਾਸ ਰੁਕ ਜਾਂਦਾ ਹੈ। ਲਗਾਤਾਰ ਇਸ ਦੇ ਪਿੱਛੇ ਜੋ ਕਿ ਹਵਾਲਾ ਦਿੱਤਾ ਜਾਂਦਾ ਹੈ, ਜਿਸ ਗੱਲ ਦਾ ਤਰਕ ਦਿੱਤਾ ਜਾਂਦਾ ਹੈ, ਤਾਂ ਇਸ ਦੇ ਵਿਚਾਲੇ ਹੀ ਇਹ ਵੱਡੀ ਖਬਰ, ਇਸ ਦੇ ਨਾਲ ਜੁੜੀ ਹੋਈ ਵੱਡੀ ਜਾਣਕਾਰੀ, ਵੱਡੀ ਖਬਰ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ One Nation One Election ਸਰਕਾਰ ਲਾਗੂ ਕਰੇਗੀ। ਸਰਕਾਰ 2029 ਤੋਂ ਪਹਿਲਾਂ One Nation One Election ਲਾਗੂ ਕਰੇਗੀ। Kovind Committee ਦੀਆਂ ਸਿਫਾਰਸ਼ਾਂ ਕੀ ਨੇ, ਤੁਹਾਨੂੰ ਉਸ ਤੋਂ ਵਿਸਥਾਰ ਦੇ ਨਾਲ ਵਾਕਿਫ ਕਰਵਾਉਂਦੇ ਹਾਂ। ਸਾਰੀਆਂ ਵਿਧਾਨ ਸਭਾਵਾਂ ਦਾ ਕਾਰਜਕਾਲ 2029 ਤੱਕ ਵਧਾਇਆ ਜਾਵੇ, ਇਸ ਦੇ ਵਿੱਚ ਇਸ ਸਿਫਾਰਿਸ਼ ਦਾ ਜ਼ਿਕਰ ਕੀਤਾ ਗਿਆ ਹੈ। ਹੰਗ ਅਸੈਂਬਲੀ ਜਾਂ ਸਰਕਾਰ ਡਿੱਗਣ ਤੇ ਬਾਕੀ 5 ਸਾਲ ਦੇ ਕਾਰਜਕਾਲ ਦੇ ਲਈ ਨਵੇਂ ਸਿਰੇ ਤੋਂ ਚੋਣ ਹੋਵੇ। ਪਹਿਲੇ ਫੇਜ਼ ਦੇ ਵਿੱਚ ਲੋਕ ਸਭਾ, ਵਿਧਾਨ ਸਭਾ ਚੋਣਾਂ ਇਕੱਠਿਆਂ ਹੋਣ। ਦੂਜੇ ਫੇਜ਼ ਦੇ ਵਿੱਚ 100 ਦਿਨਾਂ ਦੇ ਅੰਦਰ ਲੋਕਲ ਬਾਡੀ ਇਲੈਕਸ਼ਨ ਹੋਵੇ। ਲੋਕ ਸਭਾ, ਵਿਧਾਨ ਸਭਾ, ਲੋਕਲ ਬਾਡੀ ਚੋਣਾਂ ਦੇ ਸਿੰਗਲ ਵੋਟਰ ਹੋਣ। ਇਹ ਜੋ ਸਿਫਾਰਸ਼ਾਂ ਕੀਤੀਆਂ ਗਈਆਂ ਦਰਅਸਲ Kovind Committee ਦੇ ਵੱਲੋਂ, ਤੇ ਇਹਨਾਂ ਸਿਫਾਰਸ਼ਾਂ ਤੋਂ ਬਾਅਦ 'ਚ ਹੀ ਹੁਣ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ One Nation One Election ਸਰਕਾਰ ਲਾਗੂ ਕਰੇਗੀ। ਸਰਕਾਰ 2029 ਤੋਂ ਪਹਿਲਾਂ One Nation One Election ਲਾਗੂ ਕਰੇਗੀ। ਇਸ ਕਾਰਜਕਾਲ ਦੇ ਵਿੱਚ NDA ਸਰਕਾਰ ਬਿੱਲ ਲਿਆਵੇਗੀ। Kovind Committee ਨੇ One Nation One Election ਤੇ ਸਿਫਾਰਿਸ਼ ਦਿੱਤੀ ਹੈ। 2029 ਤੋਂ ਸ਼ੁਰੂ ਹੋ ਸਕਦਾ ਹੈ One Nation One Election, ਕਿਉਂਕਿ ਅਗਲੀਆਂ ਲੋਕ ਸਭਾ ਚੋਣਾਂ 2029 ਦੇ ਵਿੱਚ ਹੋਣੀਆਂ ਨੇ। ਇਸੇ ਕਰਕੇ ਸਾਰੀਆਂ ਵਿਧਾਨ ਸਭਾ ਦਾ ਕਾਰਜਕਾਲ 2029 ਤੱਕ ਵਧਾਇਆ ਜਾਵੇ, ਇਹ ਸਿਫਾਰਿਸ਼ ਦੇ ਵਿੱਚ ਕਿਹਾ ਗਿਆ ਹੈ। ਹੰਗ ਅਸੈਂਬਲੀ ਜਾਂ ਸਰਕਾਰ ਡਿੱਗਣ ਤੇ ਬਾਕੀ 5 ਸਾਲ ਦੇ ਕਾਰਜਕਾਲ ਦੇ ਲਈ ਨਵੇਂ ਸਿਰੇ ਤੋਂ ਚੋਣ ਹੋਵੇ। ਪਹਿਲੇ ਫੇਜ਼ ਦੇ ਵਿੱਚ ਲੋਕ ਸਭਾ, ਵਿਧਾਨ ਸਭਾ ਚੋਣਾਂ ਇਕੱਠੀਆਂ ਹੋਣ ਤੇ ਦੂਜੇ ਫੇਜ਼ ਦੇ ਵਿੱਚ 100 ਦਿਨਾਂ ਦੇ ਅੰਦਰ ਲੋਕਲ ਬਾਡੀ ਇਲੈਕਸ਼ਨ ਕਰਵਾਈ ਜਾਵੇ। ਲੋਕ ਸਭਾ, ਵਿਧਾਨ ਸਭਾ, ਲੋਕਲ ਬਾਡੀ ਚੋਣਾਂ ਦੇ ਸਿੰਗਲ ਵੋਟਰ ਹੋਣ, ਕਿਉਂਕਿ ਲਗਾਤਾਰ ਇਹ ਆਪਣੇ ਆਪ ਦੇ ਵਿੱਚ ਚਰਚਾ ਦਾ ਵਿਸ਼ਾ ਰਿਹਾ ਕਿ ਜਦੋਂ ਵਾਰ-ਵਾਰ ਲੋਕ ਸਭਾ, ਵਿਧਾਨ ਸਭਾ ਚੋਣਾਂ ਹੁੰਦੀਆਂ ਨੇ ਤਾਂ ਸਿੱਧੇ ਤੌਰ ਤੇ ਤਾਂ ਸਿੱਧੇ ਤੌਰ ਤੇ ਕਈ ਤਰ੍ਹਾਂ ਦੀ ਇਸ ਤਰ੍ਹਾਂ ਦੀਆਂ ਚਰਚਾਵਾਂ ਵੀ ਹੋਈਆਂ, ਕਈ ਤਰ੍ਹਾਂ ਦੇ ਸਵਾਲ ਵੀ ਉੱਠੇ। ਜਦੋਂ ਹੁਣ ਜੰਮੂ ਕਸ਼ਮੀਰ ਵਿਧਾਨ ਸਭਾ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਇਸ ਤੋਂ ਬਾਅਦ ਹੁਣ ਮਹਾਰਾਸ਼ਟਰ ਤੇ ਝਾਰਖੰਡ ਦੇ ਵਿੱਚ ਹੋਣੀਆਂ ਨੇ, ਇਸ ਨੂੰ ਲੈ ਕੇ ਵੀ ਜੋ ਸਵਾਲ ਖੜੇ ਹੋਏ ਕਿ ਸਾਰੀਆਂ ਵਿਧਾਨ ਸਭਾ ਚੋਣਾਂ ਜਿਹੜੀਆਂ ਕਿ ਇੱਕੋ ਸਮੇਂ ਕਿਉਂ ਨਹੀਂ ਕਰਵਾਈਆਂ ਗਈਆਂ। ਤਾਂ ਇਸ ਦੇ ਵਿਚਾਲੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਵਨ ਨੇਸ਼ਨ ਵਨ ਇਲੈਕਸ਼ਨ ਲਾਗੂ ਕਰੇਗੀ ਸਰਕਾਰ। ਸਰਕਾਰ 2029 ਤੋਂ ਪਹਿਲਾਂ ਵਨ ਨੇਸ਼ਨ ਵਨ ਇਲੈਕਸ਼ਨ ਲਾਗੂ ਕਰੇਗੀ। ਇਸੇ ਕਾਰਜਕਾਲ ਦੇ ਵਿੱਚ NDA ਸਰਕਾਰ ਦੇ ਵੱਲੋਂ ਬਿੱਲ ਲਿਆਂਦਾ ਜਾਵੇਗਾ ਤੇ ਵਨ ਨੇਸ਼ਨ ਵਨ ਇਲੈਕਸ਼ਨ ਦਾ ਸਾਫ਼ ਤੌਰ ਤੇ ਫਿਰ ਮਤਲਬ ਇਹੀ ਹੈ ਕਿ ਲੋਕ ਸਭਾ ਚੋਣਾਂ, ਵੱਖ-ਵੱਖ ਸੂਬਿਆਂ ਦੀਆਂ ਵਿਧਾਨ ਸਭਾ ਚੋਣਾਂ ਇੱਕੋ ਸਮੇਂ ਹੋਣਗੀਆਂ। ਵਾਰ-ਵਾਰ ਵਿਧਾਨ ਸਭਾ, ਲੋਕ ਸਭਾ ਚੋਣਾਂ ਨਹੀਂ ਹੋਣਗੀਆਂ ਕਿ ਪਹਿਲਾਂ ਦੋ ਤਿੰਨ ਸੂਬਿਆਂ ਦੀਆਂ ਵਿਧਾਨ ਸਭਾ ਚੋਣਾਂ ਹੋ ਜਾਂਦੀਆਂ ਨੇ, ਫਿਰ 2-3 ਮਹੀਨੇ ਬਾਅਦ ਵਿਧਾਨ ਸਭਾ ਚੋਣਾਂ ਦਾ ਐਲਾਨ ਹੋ ਜਾਂਦਾ। ਕਿਉਂਕਿ ਹਾਲ ਹੀ ਦੇ ਵਿੱਚ ਗੱਲ ਕਰੀਏ ਤਾਂ ਜਿਵੇਂ ਹਰਿਆਣਾ ਦੇ ਵਿੱਚ ਤੇ ਇਸ ਤੋਂ ਇਲਾਵਾ ਜੰਮੂ ਕਸ਼ਮੀਰ ਦੇ ਵਿੱਚ ਵਿਧਾਨ ਸਭਾ ਚੋਣ ਹੋ ਰਹੀ ਹੈ। ਇਸ ਤੋਂ ਬਾਅਦ ਥੋੜੇ ਦਿਨਾਂ ਦੇ ਵਿੱਚ ਮਹਾਰਾਸ਼ਟਰ ਤੇ ਝਾਰਖੰਡ ਨੂੰ ਚੋਣਾਂ ਦਾ ਐਲਾਨ ਹੋਵੇਗਾ। ਉਸ ਤੋਂ ਬਾਅਦ ਅਗਲੇ ਸਾਲ 2025 ਦੇ ਵਿੱਚ ਫਰਵਰੀ ਦੇ ਵਿੱਚ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਤੇ ਲਗਾਤਾਰ ਜਿਹੜਾ ਕਿ ਚੋਣਾਂ ਦਾ ਕੰਮ ਜਿਹੜਾ ਕਿ ਸਾਲ ਭਰ ਦੇ ਵਿੱਚ ਚੱਲਦਾ ਰਹਿੰਦਾ ਹੈ। ਤੇ ਇਸੇ ਕਰਕੇ ਲਗਾਤਾਰ ਇਹ ਚਰਚਾ ਦਾ ਵਿਸ਼ਾ ਸੀਗਾ ਕਿ ਜਦੋਂ ਵਾਰ-ਵਾਰ ਚੋਣਾਂ ਹੁੰਦੀਆਂ ਨੇ, ਚੋਣ ਜਾਬਤਾ ਲਾਗੂ ਹੁੰਦਾ ਹੈ ਤੇ ਸੂਬਿਆਂ ਦਾ ਵਿਕਾਸ ਕਿਤੇ ਨਾ ਕਿਤੇ ਰੁਕ ਜਾਂਦਾ, ਉਸ ਦੇ ਵਿੱਚ ਰੁਕਾਵਟ ਆਉਂਦੀ ਹੈ। ਤੇ ਇਸ ਦੇ ਚੱਲਦਿਆਂ ਇਹ ਵੱਡੀ ਖਬਰ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਵਨ ਨੇਸ਼ਨ ਵਨ ਇਲੈਕਸ਼ਨ ਸਰਕਾਰ ਲਾਗੂ ਕਰੇਗੀ। ਸਰਕਾਰ 2029 ਤੋਂ ਪਹਿਲਾਂ ਵਨ ਨੇਸ਼ਨ ਵਨ ਇਲੈਕਸ਼ਨ ਲਾਗੂ ਕਰੇਗੀ, ਕਿਉਂਕਿ 2029 ਦੇ ਵਿੱਚ ਅਗਲੀਆਂ ਲੋਕ ਸਭਾ ਚੋਣਾਂ ਹੋਣੀਆਂ ਨੇ।